ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਚੰਡੀ ਦੀ ਵਾਰ ਬਾਰੇ ਅਜੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਵਿਚਾਰ ਨੇ, ਬਹੁਤ ਗਲਤ ਫਹਿਮੀਆਂ ਨੇ ਤੇ ਅਸਲ ਵਿੱਚ ਚੰਡੀ ਦੀ ਵਾਰ ਦੇ ਵਿੱਚ ਲਿਖਿਆ ਕੀ ਆ, ਗਿਆਨੀ ਸਿੰਘ ਦੀ ਗੱਲ ਸੁਣੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਦੀ ਸਾਂਝ ਜ਼ਰੂਰ ਪਾਓ।
ਬਹੁਤ ਵਾਰੀ ਕਹਿੰਦਿਆਂ ਸੁਣਿਆ ਹੈ ਕਈਆਂ ਨੂੰ ਵੀ ਚੰਡੀ ਦੀ ਵਾਰ ਦਾ ਪਾਠ ਕਰਨ ਦੇ ਨਾਲ ਬੰਦਾ ਪਾਗਲ ਹੋ ਜਾਂਦਾ ਹੈ। ਤੇ ਕਈ ਤੇ ਆਖਣਗੇ ਜੀ ਕੀ ਗੱਲ, ਕੀ ਸੱਚ ਹੈ ਕਿ ਗੁਰਬਾਣੀ ਪੜ੍ਹਨ ਦੇ ਨਾਲ, ਚੰਡੀ ਦੀ ਵਾਰ ਪੜ੍ਹਨ ਦੇ ਨਾਲ ਗੁੱਸਾ ਬੜਾ ਆਉਂਦਾ ਹੈ? ਕੀ ਇਹ ਗੱਲਾਂ ਸੱਚੀਆਂ ਨੇ? ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ, ਇਹਨਾਂ ਸਾਰੇ ਸਵਾਲਾਂ ਤੇ ਸ਼ੰਕਿਆਂ ਦਾ ਜਵਾਬ ਇਸ ਵੀਡੀਓ ਵਿੱਚ ਦਿਆਂਗੇ। ਬੜੇ ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣਹੁ ਗੁਰਸਿੱਖੋ, ਹਰ ਕਰਤਾ ਆਪ ਮੋਹਹੁ ਕਢਾਏ। ਮਹਾਰਾਜ ਨੇ ਆਖਿਆ, ਗੁਰੂ ਦੀ ਬਾਣੀ ਦੇ ਉੱਤੇ ਸ਼ੰਕਾ ਨਾ ਕਰੋ, ਗੁਰਬਾਣੀ ਨੂੰ ਸੱਤ ਸੱਤ ਕਰਕੇ, ਸੱਚੀ ਕਰਕੇ ਮੰਨੋ। ਇਹ ਗੁਰੂ ਦਾ ਸਰੂਪ ਹੈ, ਇਹ ਆਪਣੇ ਆਪ ਮੂੰਹ ਦੇ ਵਿੱਚੋਂ ਨਿਕਲਦੀ ਹੈ ਤੇ ਭਲਾ ਕਰਦੀ ਹੈ। ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੀ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਚੰਡੀ ਦੀ ਵਾਰ, ਇਹ ਪੜ੍ਹਨ ਦੇ ਨਾਲ ਬਹੁਤੇ ਪਾਗਲ ਹੋ ਜਾਂਦੇ ਨੇ, ਗੁੱਸਾ ਆਉਂਦਾ ਹੈ। ਮੈਂ ਬੇਨਤੀ ਕਰਾਂ, ਇਹੋ ਜਿਹੜੇ ਭੁਲੇਖੇ ਪਾਏ ਜਾ ਰਹੇ ਨੇ, ਇਹ ਦਸਮ ਗ੍ਰੰਥ ਦੇ ਵਿਰੋਧੀਆਂ ਵੱਲੋਂ ਪਾਏ ਜਾ ਰਹੇ ਨੇ। ਜਿਹੜੇ ਸ੍ਰੀ ਦਸਮ ਗ੍ਰੰਥ ਦੇ ਵਿਰੋਧੀ ਨੇ, ਉਹਨਾਂ ਬਾਣੀ ਪੜ੍ਹਨੀ ਨਹੀਂ ਤੇ ਨਾ ਕਿਸੇ ਨੂੰ ਪੜ੍ਹਨ ਦੇਣੀ ਹੈ। ਇੱਕ ਸਮੇਂ ਦੇ ਵਿੱਚ ਇਹੋ ਜਿਹੇ ਭੁਲੇਖੇ ਪਾਏ ਗਏ ਸਨ ਵੀ ਸੰਗਤਾਂ ਦੇ ਮਨ ਦੇ ਵਿੱਚ ਸ਼ੰਕਾ ਪਾ ਦਈਏ, ਕਿਉਂਕਿ ਜਦੋਂ ਸਿੱਖ ਦੇ ਮਨ ਦੇ ਵਿੱਚ ਸ਼ੰਕਾ ਆ ਜਾਂਦੀ ਏ ਤੇ ਉਹਦਾ ਭਲਾ ਨਹੀਂ ਹੁੰਦਾ, ਉਹ ਸਿੱਖ ਰਹਿੰਦਾ ਹੀ ਨਹੀਂ। ਸਿੱਖ ਤੇ ਉਹ ਹੈ ਜਿਹੜਾ ਗੁਰੂ ਤੇ ਭਰੋਸਾ ਰੱਖੇ, ਗੁਰੂ ਦੇ ਉੱਤੇ ਨਿਸ਼ਚਾ ਰੱਖੇ, ਦਸਾਂ ਪਾਤਸ਼ਾਹੀਆਂ ਨੂੰ ਇੱਕੋ ਜਿਹਾ ਜਾਣੇ। ਦਸਵੇਂ ਪਾਤਸ਼ਾਹ ਨੂੰ ਅਸੀਂ ਆਪਣਾ ਗੁਰੂ ਆਖਦੇ ਹਾਂ, ਤੇ ਫਿਰ ਦਸਵੇਂ ਪਾਤਸ਼ਾਹ ਦੀ ਬਾਣੀ ਗੁਰੂ ਕਿਉਂ ਨਹੀਂ? ਇਸ ਕਰਕੇ ਮਹਾਰਾਜ ਨੇ ਜਿਹੜੀ ਬਾਣੀ ਉਚਾਰੀ ਹੈ, ਇਹ ਗੁਰੂ ਸਾਹਿਬ ਦਾ ਆਪਣਾ ਸਰੂਪ ਹੈ। ਤੇ ਚੰਡੀ ਦੀ ਵਾਰ ਦੇ ਵਿੱਚ ਮਹਾਰਾਜ ਨੇ ਜੰਗ ਦਾ ਪ੍ਰਸੰਗ ਜਿਹੜਾ ਹੈ ਲਿਖਿਆ ਹੈ। ਜਿਹੜੇ ਆਖਦੇ ਨੇ ਬਾਣੀ ਪੜ੍ਹਨ ਦੇ ਨਾਲ ਗੁੱਸਾ ਆਉਂਦਾ ਏ, ਇਹ ਗੱਲ ਬਿਲਕੁਲ ਗਲਤ ਏ। ਇਹ ਗੁਰਬਾਣੀ ਪੜ੍ਹਨ ਦੇ ਨਾਲ ਭਲਾ ਹੁੰਦਾ ਏ, ਕਿਉਂਕਿ ਗੁਰੂ ਹਰ ਇੱਕ ਦਾ ਭਲਾ ਕਰਦਾ ਹੈ। ਸਤਿਗੁਰ ਸਭਨਾ ਕਾ ਭਲਾ ਮਨਾਇਦਾ, ਤਿਸ ਦਾ ਬੁਰਾ ਕਿਉ ਹੋਏ। ਜੇ ਗੁਰੂ ਭਲਾ ਕਰਦਾ ਹੈ ਤੇ ਗੁਰੂ ਕੀ ਬਾਣੀ ਕਿਵੇਂ ਕਿਸੇ ਦਾ ਨੁਕਸਾਨ ਕਰ ਸਕਦੀ ਹੈ? ਗੁਰਬਾਣੀ ਕੋਈ ਵੀ ਹੈ, ਇਹ ਭਲਾ ਹੀ ਕਰਦੀ ਹੈ। ਬਸ ਨਿਯਮ ਇਹ ਹੈ ਕਿ ਕਰਨ ਦੀ ਮਰਿਆਦਾ ਤੇ ਵਿਧੀ ਹੋਣੀ ਚਾਹੀਦੀ ਹੈ, ਗੁਰਮਤਿ ਦੇ ਅਨੁਸਾਰ ਹੋਣਾ ਚਾਹੀਦਾ ਸਾਰਾ ਕੁਝ। ਜਿਹੜੇ ਆਖਦੇ ਨੇ ਗੁੱਸਾ ਬੜਾ ਆਉਂਦਾ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਚੰਡੀ ਦੀ ਵਾਰ ਬਾਣੀ ਪੜ੍ਹਨ ਦੇ ਨਾਲ ਬੀਰ ਰਸ ਜਾਗਦਾ ਹੈ ਸਿੱਖ ਦੇ ਅੰਦਰ।
ਕਾਇਰਤਾ ਤੇ ਬੁਝਦਲੀ ਦਾ ਨਾਸ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਬਖਸ਼ਿਸ਼ਾਂ ਦਾ ਪਾਤਰ ਬਣਦਾ ਉਹ ਸਿੱਖ। ਤੇ ਮਹਾਰਾਜ ਨੇ ਅਖੀਰ ਦੇ ਵਿੱਚ ਲਿਖਿਆ ਵੀ ਹੈ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਜਿਹਨੇ ਜਿਹਨੇ ਵੀ ਗੁਰੂ ਕੀ ਬਾਣੀ ਨੂੰ ਸ਼ਰਧਾ ਦੇ ਨਾਲ, ਨਿਸ਼ਚੇ ਦੇ ਨਾਲ ਗਾਇਆ ਹੈ, ਉਹਦਾ ਜਨਮ ਮਰਨ ਨਾਸ਼ ਹੋ ਗਿਆ ਹੈ। ਇਹ ਗੁਰਬਾਣੀ ਦੇ ਵਿੱਚ, ਚੰਡੀ ਦੀ ਵਾਰ ਦੇ ਵਿੱਚ ਅਨੇਕਾਂ ਬਰਕਤਾਂ ਨੇ। ਇਸ ਕਰਕੇ ਕਦੇ ਵੀ ਕਿਸੇ ਕਹਿਣ ਦੇ ਨਾਲ, ਕਿਸੇ ਦੇ ਮਗਰ ਲੱਗ ਕੇ ਗੁਰਬਾਣੀ ਦੇ ਉੱਤੇ ਸ਼ੱਕ ਨਹੀਂ ਕਰਨਾ, ਗੁਰਬਾਣੀ ਪੜ੍ਹਨੀ ਹੈ। ਇਹ ਪੜ੍ਹਨੀ ਕਿਵੇਂ ਹੈ ਤੇ ਮਰਿਆਦਾ ਕੀ ਹੈ, ਇਹਦੇ ਬਾਰੇ ਇੱਕ ਵੀਡੀਓ ਪਹਿਲਾਂ ਬਣਾਈ ਸੀ, ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਦੇ ਦਿਆਂਗੇ। ਉੱਥੋਂ ਤੁਸੀਂ ਇਹ ਗੁਰਬਾਣੀ ਦਾ ਨਿਯਮ, ਮਰਿਆਦਾ ਜਿਹੜੀ ਹੈ ਸਮਝ ਸਕਦੇ ਹੋ ਵੀ ਕਿਵੇਂ ਪੜ੍ਹਨੀ ਚਾਹੀਦੀ ਹੈ, ਕਦੋਂ ਪੜ੍ਹਨੀ ਚਾਹੀਦੀ ਹੈ। ਇਸ ਕਰਕੇ ਦਸਮ ਗ੍ਰੰਥ ਦੇ ਵਿਰੋਧੀਆਂ ਦੀਆਂ ਇਹ ਚਾਲਾਂ ਨੇ, ਏਜੰਸੀ ਦੀਆਂ ਚਾਲਾਂ ਨੇ, ਕਿਉਂਕਿ ਮਹਾਰਾਜ ਨੇ ਸੰਤ ਸਿਪਾਹੀ ਦਾ ਮੇਲ ਬਣਾਉਣਾ ਹੈ। ਦਸਮ ਗ੍ਰੰਥ ਦੀ ਬਾਣੀ ਪੜ੍ਹਨ ਦੇ ਨਾਲ ਜੀਵਨ ਮੁਕਤੀ ਹੁੰਦੀ ਹੈ, ਆਦਿ ਬਾਣੀ ਦੇ ਨਾਲ ਵੀ ਜੀਵਨ ਮੁਕਤੀ ਹੁੰਦੀ ਹੈ, ਦਸਮ ਬਾਣੀ ਦੇ ਨਾਲ ਬੀਰ ਰਸ ਵੀ ਪੈਦਾ ਹੁੰਦਾ ਹੈ। ਇਸ ਕਰਕੇ ਉਹ ਚਾਹੁੰਦੇ ਨੇ ਵੀ ਸਿੱਖ ਕਦੇ ਵੀ ਸੰਤ ਸਿਪਾਹੀ ਦਾ ਮੇਲ ਨਾ ਬਣ ਜਾਵੇ। ਕਦੇ ਵੀ ਕਿਸੇ ਦੇ ਮਗਰ ਲੱਗ ਕੇ ਗੁਰਬਾਣੀ ਦੀ ਨਿੰਦਿਆ ਨਾ ਕਰੋ, ਗੁਰਬਾਣੀ ਪੜ੍ਹਨੀ ਛੱਡੋ ਨਾ, ਆਪਣੇ ਗੁਰੂ ਸਾਹਿਬਾਨਾਂ ਦੀਆਂ ਕੀਤੀਆਂ ਹੋਈਆਂ ਬਖਸ਼ਿਸ਼ਾਂ ਦੇ ਪਾਤਰ ਬਣੋ। ਗੁਰਬਾਣੀ ਪੜ੍ਹੋ ਤੇ ਪੜ੍ਹਨ ਦਾ ਹੋਕਾ ਦਿਓ।
ਸੋ ਇਹ ਸੀ ਚੰਡੀ ਦੀ ਵਾਰ ਬਾਰੇ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਗਲਤ ਫਹਿਮੀਆਂ ਕਿ ਚੰਡੀ ਦੀ ਵਾਰ ਪੜ੍ਹਨ ਨਾਲ ਜੀ ਐਂ ਹੋ ਜਾਂਦਾ, ਫਲਾਨਾ ਹੈ, ਧਮਕਾਨਾ ਹੋ ਜਾਂਦਾ। ਪਰ ਅਸਲ ਵਿੱਚ ਜਦੋਂ ਤੁਸੀਂ ਇਤਿਹਾਸ ਨੂੰ ਪੜ੍ਹਦੇ ਹੋ ਨਾ, ਉਹਦੇ ਅੰਦਰ ਆਪਦਾ ਠਹਿਰਾਓ ਕਰਦੇ ਹੋ, ਆਪਣੇ ਮਨ ਦੇ ਵਿੱਚ ਉਹਨੂੰ ਵਸਾਉਂਦੇ ਹੋ, ਫਿਰ ਪਤਾ ਲੱਗਦਾ ਅਸਲ ਵਿੱਚ ਚੰਡੀ ਦੀ ਵਾਰ ਹੈ ਕੀ ਹੈ। ਸੋ ਵੀਡੀਓ ਦੇ ਵਿੱਚ ਵਿਚਾਰ ਆਪਣੇ ਜ਼ਰੂਰ ਦਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਦੀ ਸਾਂਝ ਜ਼ਰੂਰ ਪਾਇਓ। ਸਤਿ ਸ਼੍ਰੀ ਅਕਾਲ।